ਸਤਿ ਸ੍ਰੀ ਅਕਾਲ ਦੋਸਤੋ, Mosam Punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਤੇ ਤੁਹਾਡਾ ਸਵਾਗਤ ਹੈ, ਜੀ ਆਇਆਂ ਆਖਦੇ ਹਾਂ। ਦੋਸਤੋ, ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ 11 ਤਾਰੀਖ ਰਾਤ ਅਤੇ 12 ਤਾਰੀਖ ਸਵੇਰ ਦੇ ਮੌਸਮ ਦੀ ਜਿਹੜੀ ਜਾਣਕਾਰੀ ਆ ਉਹ ਲੈ ਕੇ ਹਾਜ਼ਰ ਹੋਏ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਆਪਣੇ YouTube channel Mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਅਤੇ ਜਿਨ੍ਹਾਂ ਨੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਤਾਂ ਜੋ ਤੁਹਾਡਾ ਪਿਆਰ ਤੇ ਸਪੋਰਟ ਸਾਨੂੰ ਇਸੇ ਤਰ੍ਹਾਂ ਮਿਲਦੀ ਰਹੇ। ਹਰ ਸਮੇਂ-ਸਮੇਂ ਦੇ ਉੱਤੇ ਅਪਡੇਟ ਆ ਜਿਹੜੀ ਦੋਸਤੋ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਲਾਈਵ ਹੋ ਕੇ ਵੀ ਜਾਂ ਵੀਡੀਓ ਪਾ ਕੇ ਵੀ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਤੁਸੀਂ ਸਾਨੂੰ ਕਿਸ ਇਲਾਕੇ ਵਿੱਚੋਂ ਦੇਖ ਜਾਂ ਸੁਣ ਰਹੇ ਹੋ। ਸਭ ਤੋਂ ਪਹਿਲਾਂ ਆਪਾਂ ਦਿਨ ਦੀ ਗੱਲ ਕਰੀਏ ਤਾਂ ਦਿਨ ਵੇਲੇ ਅੱਜ ਸਿਰਫ ਕੁਝ ਦੋ ਇੱਕ ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜਾ ਮੀਂਹ ਆ ਉਹ ਦੇਖਣ ਨੂੰ ਮਿਲਿਆ, ਕਿਉਂਕਿ ਪਟਿਆਲੇ ਦੇ ਫੈਕਟਰੀ ਏਰੀਏ ਦੇ ਵਿੱਚ, ਸਰਹੰਦ ਰੋਡ ਵਾਲੀ ਸਾਈਡ ਅਤੇ ਉਸ ਤੋਂ ਬਾਅਦ ਇੱਧਰ ਸੰਗਰੂਰ ਰੋਡ ਵਾਲੀ ਸਾਈਡ, ਜਿਵੇਂ ਆਪਾਂ ਪਟਿਆਲੇ ਦੇ ਅੱਧੇ ਭਾਗ ਦੇ ਵਿੱਚ ਕਹਿ ਸਕਦੇ ਹਾਂ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ ਅਤੇ ਅੱਧਾ ਇਲਾਕਾ ਜਿਹੜਾ ਸੁੱਕਾ ਰਿਹਾ। ਇਸੇ ਤਰ੍ਹਾਂ ਹੁਸ਼ਿਆਰਪੁਰ ਦੇ ਕੁਝ ਖੇਤਰ, ਮਾਹਲ ਕਲਾਂ ਦੇ ਨੇੜੇ ਤੇੜੇ ਅਤੇ ਉੱਧਰੋਂ ਜਲੰਧਰ ਦੇ ਕੁਝ ਖੇਤਰਾਂ ਦੇ ਵਿੱਚ, ਲੁਧਿਆਣਾ ਦਾ ਇੱਕਾ ਦੁੱਕਾ ਖੇਤਰ, ਚੰਡੀਗੜ੍ਹ ਦੇ ਵਿੱਚ, ਇਸ ਤਰ੍ਹਾਂ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੀਆਂ ਨੇ ਅੱਜ ਵੱਖ-ਵੱਖ ਖੇਤਰਾਂ ਦੇ ਵਿੱਚ। ਜਿਵੇਂ ਅਸੀਂ ਰਾਤ ਦੀ ਵੀਡੀਓ ਦੇ ਵਿੱਚ ਇਹੀ ਦੱਸਿਆ ਸੀ ਕਿ ਕੱਲ੍ਹ ਨੂੰ ਜਿਹੜੀਆਂ 11 ਤਰੀਕ ਨੂੰ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਕੁਝ ਖੇਤਰਾਂ ਦੇ ਵਿੱਚ ਚਾਂਸ ਬਣਦੇ ਸੀ ਸਵੇਰ ਦੇ ਸਮੇਂ, ਪਰੰਤੂ ਸਵੇਰ ਦੇ ਸਮੇਂ ਕਿਤੇ ਵੀ ਮੀਂਹ ਨਹੀਂ ਪਿਆ ਅਤੇ ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਇੱਕ ਜੋ ਸਿਸਟਮ ਬਣਿਆ ਉਸ ਦੇ ਨਾਲ ਮੀਂਹ ਜਿਹੜਾ ਦੋ ਤਿੰਨ ਕੁ ਜ਼ਿਲ੍ਹਿਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਹੀ ਦੇਖਣ ਨੂੰ ਮਿਲਿਆ। ਅਤੇ ਉਸ ਤੋਂ ਬਾਅਦ ਦੋਸਤੋ ਆਪਾਂ ਰਾਤ ਦੀ ਗੱਲ ਕਰਦੇ ਹਾਂ, ਰਾਤ ਨੂੰ ਵੀ ਅੱਜ ਮੌਸਮ ਆ ਜਿਹੜਾ ਉਹ ਠੀਕ ਠਾਕ ਹੈ, ਸਿਰਫ ਬੱਦਲਾਂ ਦੀ ਆਵਾਜਾਈ ਹੀ ਬਣੀ ਹੋਈ ਹੈ। ਤੁਸੀਂ ਲਾਈਵ ਜਿਹੜੀ ਰਡਾਰ ਦੀ ਤਸਵੀਰ ਉਹ ਦੇਖ ਸਕਦੇ ਹੋ, ਸਿਰਫ ਪਟਿਆਲੇ ਦੇ ਵਿੱਚ, ਚੰਡੀਗੜ੍ਹ, ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਤੁਹਾਨੂੰ ਕਿ ਸੰਗਰੂਰ, ਮਾਨਸਾ, ਬਠਿੰਡਾ, ਇੱਧਰ ਇਹਨਾਂ ਇਲਾਕਿਆਂ ਦੇ ਵਿੱਚ, ਬਰਨਾਲਾ, ਲੁਧਿਆਣਾ, ਜਲੰਧਰ ਅਤੇ ਬਠਿੰਡਾ, ਇਹਨਾਂ ਇਲਾਕਿਆਂ ਦੇ ਵਿੱਚ ਸਿਰਫ ਟੁੱਟਵੀਂ ਬੱਦਲਵਾਈ ਬਣੀ ਹੋਈ ਹੈ। ਅਤੇ ਉਸ ਤੋਂ ਬਾਅਦ ਹਿਮਾਚਲ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ ਜਾਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਿਰਫ ਟੁੱਟਵੀਂ ਬੱਦਲਵਾਈ ਤੁਸੀਂ ਦੇਖ ਪਾ ਰਹੇ ਹੋਵੋਗੇ। ਕੁਝ ਕੁ ਦੱਖਣੀ ਮਾਲਵੇ ਦੇ ਖੇਤਰ ਨੇ ਜਿਹੜੇ, ਇਹਨਾਂ ਦੇ ਵਿੱਚ ਵੀ ਜਿਹੜੀ ਟੁੱਟਵੀਂ ਬੱਦਲਵਾਈ ਬਣੀ ਹੋਈ ਹੈ, ਪਰੰਤੂ ਇਸ ਦਾ ਅੱਧੀ ਰਾਤ ਤੱਕ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਮੀਂਹ ਦੀ ਕਾਰਵਾਈ ਹੈ ਜਿਹੜੀ ਉਹ ਨਹੀਂ ਹੋਊਗੀ। ਅਤੇ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਕੱਲ੍ਹ ਦੀ ਸਵੇਰ ਦੇ ਸਮੇਂ ਦੀ, ਤਾਂ ਸਵੇਰ ਦੇ ਸਮੇਂ ਜੇਕਰ ਆਪਾਂ ਨੂੰ ਜਿਹੜਾ ਇੱਕ ਐਮਪੀ ਅਤੇ ਯੂਪੀ ਦੇ ਵਿੱਚ ਇਹ ਸਿਸਟਮ ਪਹੁੰਚਿਆ ਹੋਇਆ, ਤੁਸੀਂ ਦੇਖ ਸਕਦੇ ਹੋ ਯੂਪੀ ਦੇ ਵਿੱਚ ਵੀ ਅਗਲੇ 24 ਘੰਟੇ ਦੇ ਵਿੱਚ ਭਾਰੀ ਮੀਂਹ ਪਊਗਾ ਅਤੇ ਐਮਪੀ ਦੇ ਵਿੱਚ ਵੀ, ਅਤੇ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਅਤੇ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ। ਜਿਹੜਾ ਇਹ ਲਾਈਵ ਤੁਸੀਂ ਜਿਹੜਾ ਦੇਖ ਸਕਦੇ ਹੋ ਚੱਕਰਵਾਤੀ ਸਿਸਟਮ ਦੇ ਰੂਪ ਦੇ ਵਿੱਚ ਇੱਕ ਸਿਸਟਮ ਬਣਿਆ ਹੋਇਆ, ਇਹ ਦੇਖ ਸਕਦੇ ਹੋ ਜਿਹੜਾ ਸਿਸਟਮ ਹੈ ਇਹ ਅੱਗੇ ਵੱਲ ਨੂੰ ਵਧ ਰਿਹਾ, ਪਰੰਤੂ ਇਹਦਾ ਪ੍ਰਭਾਵ ਹੁਣ ਦੇਖਦੇ ਹਾਂ ਵੀ ਪੰਜਾਬ 'ਤੇ ਕਿੰਨਾ ਕੁ ਪੈਂਦਾ। ਪਰੰਤੂ ਯੂਪੀ ਅਤੇ ਐਮਪੀ ਦੇ ਵਿੱਚ ਤੇ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਇਹ ਸਿਸਟਮ ਆ ਜਿਹੜਾ ਐਕਟਿਵ ਹੋਊਗਾ ਤੇ ਮੀਂਹ ਦੀਆਂ ਕਾਰਵਾਈਆਂ ਦਿਖਾਊਗਾ ਤੇ ਵੱਧ ਤੋਂ ਵੱਧ ਜਿਹੜਾ ਮੀਂਹ ਆ ਉਹਨਾਂ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਜਿਹੜਾ ਉਹ ਪਊਗਾ। ਤੇ ਇਸ ਦੇ ਨਾਲ ਜੇਕਰ ਆਪਾਂ ਕਹਿ ਸਕਦੇ ਹਾਂ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਇਹ ਪਾਰ ਕਰਦਾ ਇਹ ਸਿਸਟਮ, ਤਾਂ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਪੰਜਾਬ ਦੇ ਪਟਿਆਲਾ, ਚੰਡੀਗੜ੍ਹ, ਮੋਹਾਲੀ, ਸ੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ ਤੇ ਮਾਨਸੇ ਦੇ ਕੁਝ ਖੇਤਰਾਂ ਨੂੰ ਇਹ ਕਵਰ ਕਰਦਾ ਹੋਇਆ ਨਜ਼ਰ ਆਊਗਾ। ਜੇਕਰ ਇਹ ਪੰਜਾਬ ਦੇ ਇਹਨਾਂ ਇਲਾਕਿਆਂ ਨੂੰ ਪਾਰ, ਸੌਰੀ, ਹਰਿਆਣੇ ਦੇ ਕੁਝ ਖੇਤਰਾਂ ਨੂੰ ਪਾਰ ਕਰਦਾ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਹਰਿਆਣੇ ਦੇ ਕੁਰੂਕਸ਼ੇਤਰ ਹੋ ਗਿਆ ਜਾਂ ਉਸ ਤੋਂ ਬਾਅਦ ਅੰਬਾਲਾ, ਇਹਨਾਂ ਇਲਾਕਿਆਂ ਨੂੰ, ਸਿਰਸਾ, ਇਹਨਾਂ ਇਲਾਕਿਆਂ ਨੂੰ ਪਾਰ ਕਰਦਾ, ਤਾਂ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਪਟਿਆਲੇ ਦੇ ਵਿੱਚ ਜਾਂ ਸੰਗਰੂਰ ਦੇ ਵਿੱਚ, ਉਸ ਤੋਂ ਬਾਅਦ ਸ੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ ਦੇ ਵਿੱਚ ਮੀਂਹ ਜਿਹੜਾ ਉਹ ਸਵੇਰ ਦੇ ਪਹਿਲੇ ਘੰਟਿਆਂ ਵਿੱਚ ਦੇਖਣ ਨੂੰ ਮਿਲੂਗਾ। ਜੇਕਰ ਉਸ ਤੋਂ ਬਾਅਦ ਮਾਝੇ ਤੇ ਦੁਆਬੇ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਕੱਲ੍ਹ ਨੂੰ ਤੇ ਪਰਸੋਂ ਨੂੰ ਮੀਂਹ ਦੇ ਬਹੁਤ ਘੱਟ ਚਾਂਸ ਨੇ। ਸਿਰਫ ਇਸ ਮੌਨਸੂਨ ਸੀਜ਼ਨ ਦੇ ਵਿੱਚ ਕੋਈ ਹੀਟ ਸੈੱਲ ਬਣਦਾ ਤਾਂ ਉਸ ਦੇ ਨਾਲ ਇੱਕਾ ਦੁੱਕਾ ਖੇਤਰ ਦੇ ਵਿੱਚ ਕੋਈ ਮੀਂਹ ਦੀਆਂ ਕਾਰਵਾਈਆਂ ਹੋ ਸਕਦੇ ਨੇ। ਕੋਈ ਵੀ ਅਪਡੇਟ ਸਵੇਰ ਦੇ ਸਮੇਂ ਆਊਗੀ ਜਾਂ ਕੋਈ ਵੱਡਾ ਅਪਡੇਟ ਆਊਗਾ, ਉਹ ਤਾਂ ਕੱਲ੍ਹ ਨੂੰ ਸਵੇਰ ਦੇ ਸਮੇਂ ਵੀਡੀਓ ਪਾ ਕੇ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਪਰੰਤੂ ਦੱਖਣੀ ਮਾਲਵੇ ਦੇ ਖੇਤਰ ਕੁਝ ਕੁ, ਜਿਵੇਂ ਤਰਨਤਾਰਨ ਸਾਹਿਬ ਦੇ ਹੋ ਗਏ, ਫਿਰੋਜ਼ਪੁਰ, ਇਹਨਾਂ ਇਲਾਕਿਆਂ ਦੇ ਵਿੱਚ, ਕਿਉਂਕਿ ਹਜੇ ਲਹਿੰਦੇ ਪੰਜਾਬ ਵੱਲ ਕੋਈ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ ਸਿਸਟਮ ਨਹੀਂ ਹੈਗਾ, ਤੇ ਉਸ ਦੇ ਨਾਲ ਹੀ ਜਿਹੜੇ ਇਹ ਆਪਾਂ ਕਹਿ ਸਕਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ, ਨਵਾਂਸ਼ਹਿਰ ਜਾਂ ਇੱਧਰੋਂ ਆਪਾਂ ਕਹਿ ਸਕਦੇ ਹਾਂ ਤਰਨਤਾਰਨ ਸਾਹਿਬ ਦੇ ਇਲਾਕੇ, ਕਪੂਰਥਲਾ, ਮੋਗਾ, ਜਲੰਧਰ ਦੇ ਕੁਝ ਖੇਤਰ, ਇਹ ਕੱਲ੍ਹ ਨੂੰ ਮੀਂਹ ਤੋਂ ਵਾਂਝੇ ਰਹਿ ਸਕਦੇ ਨੇ। ਪਰੰਤੂ ਕੱਲ੍ਹ ਨੂੰ ਜੇਕਰ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਮੀਂਹ ਨਹੀਂ ਆਉਂਦਾ ਤਾਂ ਦੁਪਹਿਰ ਤੋਂ ਬਾਅਦ ਕੁਝ ਖੇਤਰਾਂ ਦੇ ਵਿੱਚ ਦੁਬਾਰਾ ਹੀਟ ਸੈੱਲ ਆ ਜਿਹੜਾ ਉਹ ਬਣਦਾ ਹੋਇਆ ਨਜ਼ਰ ਆਊਗਾ। ਤੇ ਦੂਜਾ ਇਹ ਸਿਸਟਮ ਜੇਕਰ ਇਹ ਪਾਰ ਕਰਦਾ ਹਰਿਆਣੇ ਨੂੰ ਤਾਂ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਹੀ ਪੰਜਾਬ ਦੇ ਪਟਿਆਲਾ, ਸੰਗਰੂਰ, ਚੰਡੀਗੜ੍ਹ, ਮੋਹਾਲੀ ਤੇ ਮਾਨਸੇ ਦੇ ਕੁਝ ਖੇਤਰ ਹੋ ਸਕਦੇ ਨੇ। ਤੇ ਉਸ ਤੋਂ ਬਾਅਦ ਅੱਗੇ ਵੱਲ ਨੂੰ ਕਿੰਨਾ ਕੁ ਵਧੂਗਾ, ਉਹ ਸਵੇਰ ਦੀ ਅਪਡੇਟ ਦੇ ਵਿੱਚ ਹੀ ਦੱਸਿਆ ਜਾਊਗਾ ਦੋਸਤੋ, ਕਿਉਂਕਿ ਇਸ ਸਿਸਟਮ ਦਾ ਪ੍ਰਭਾਵ ਕਿੰਨਾ ਕੁ ਅੱਗੇ ਵੱਲ ਨੂੰ ਵੱਧਦਾ, ਉਹ ਜਾਣਕਾਰੀ ਆਪਾਂ ਸਵੇਰ ਦੇ ਸਿਸਟਮ ਦੇ ਨਾਲ ਹੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਤੇ ਬਾਕੀ ਤੁਹਾਨੂੰ ਦੂਸਰੇ ਰਡਾਰ ਦੀ ਜਿਹੜੀ ਤਸਵੀਰ ਅਸੀਂ ਦੋਸਤੋ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੁਸੀਂ ਜੁੜੇ ਰਹੋ Mosam Punjab TV YouTube channel ਤੇ ਫੇਸਬੁੱਕ ਆਈਡੀ ਦੇ ਨਾਲ, ਕਿਉਂਕਿ ਜਿਹੜੀ ਪਲ ਪਲ ਦੀ ਅਪਡੇਟ ਹੈ, ਜੋ IMD ਦੀ ਨਿਊਜ਼ ਦੇ ਰਾਹੀਂ ਜਾਣਕਾਰੀ ਆਈ ਵੀ ਹੈ, ਉਹ ਇਹੀ ਹੈ ਕਿ ਆਉਣ ਵਾਲੇ 3 ਦਿਨ ਜਿਹੜਾ ਮੀਂਹ ਦੀਆਂ ਕਾਰਵਾਈਆਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਹੋਣ ਦੀ ਸੰਭਾਵਨਾ। ਯੂਪੀ ਦੇ MP ਦੇ ਵਿੱਚ ਭਾਰੀ ਮੀਂਹ ਦੀਆਂ 24 ਤੋਂ 48 ਘੰਟੇ ਚਾਂਸ ਬਣਦੇ ਨੇ।
ਦੇਖ ਸਕਦੇ ਹੋ, ਅੱਜ ਰਾਤ ਨੂੰ 24% ਚਾਂਸ ਬਣ ਰਹੇ ਨੇ ਤੇ ਕੱਲ੍ਹ ਨੂੰ 12 ਤਰੀਕ ਨੂੰ 62% ਜਿਹੜੇ ਮੀਂਹ ਦੇ ਚਾਂਸ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਬਣ ਰਹੇ ਨੇ। 13 ਤਰੀਕ ਨੂੰ ਵੀ 62% ਚਾਂਸ ਬਣ ਰਹੇ ਨੇ, 14 ਨੂੰ 18% ਚਾਂਸ ਬਣ ਰਹੇ ਨੇ। ਵੱਖ-ਵੱਖ ਖੇਤਰਾਂ ਦੇ ਵਿੱਚ ਇਹ ਮੀਂਹ ਦੀਆਂ ਕਾਰਵਾਈਆਂ ਬਣਦੀਆਂ ਹੋਈਆਂ ਨਜ਼ਰ ਆਉਣਗੀਆਂ। ਅਤੇ ਬਾਕੀ ਦੋਸਤੋ, ਜੋ ਅੱਜ ਦੀ ਅਪਡੇਟ ਆ ਉਹ ਇਹੀ ਹੈ ਕਿ ਕੁਝ ਖੇਤਰ ਕੱਲ੍ਹ ਤੋਂ ਬਾਅਦ ਵਾਂਝੇ ਵੀ ਰਹਿਣਗੇ। ਅੱਜ ਥੋੜ੍ਹੇ ਜਿਹੇ ਇਲਾਕਿਆਂ ਦੇ ਵਿੱਚ ਪੱਛਮੀ ਹਵਾਵਾਂ ਵੀ ਚੱਲੀਆਂ ਨੇ, ਜਿਵੇਂ ਦੱਖਣੀ ਮਾਲਵੇ ਦੇ ਖੇਤਰ ਦੇ ਵਿੱਚ ਜਾਂ ਮਾਝੇ ਦੁਆਬੇ ਦੇ ਖੇਤਰ ਦੇ ਵਿੱਚ। ਬਾਕੀ ਜ਼ਿਆਦਾਤਰ ਪੂਰਬੀ ਹਵਾਵਾਂ ਹੀ ਦੇਖਣ ਨੂੰ ਮਿਲਣਗੀਆਂ। ਜੇਕਰ ਆਪਾਂ ਕਹਿ ਸਕਦੇ ਹਾਂ, ਬਹੁਤ ਸਾਰੇ ਜਿਹੜੇ ਕਿਸਾਨ ਵੀਰ ਨੇ ਉਹ ਇਹੀ ਕਹਿੰਦੇ ਹੋਣਗੇ ਕਿ ਕੱਲ੍ਹ ਨੂੰ ਮੌਸਮ ਹੈ ਜਿਹੜਾ ਉਹ ਕਿਹੋ ਜਿਹਾ ਰਹੂਗਾ, ਕਿਉਂਕਿ ਰੇਹਾਂ ਸਪਰੇਹਾਂ ਦਾ ਜਿਹੜਾ ਦੌਰ ਚੱਲ ਰਿਹਾ ਅਤੇ ਕੁਝ ਵੀਰ ਸਬਜ਼ੀਆਂ ਭਾਜੀਆਂ ਲਗਾ ਰਹੇ ਨੇ, ਜੋ ਅਗਲੀ ਖੇਤੀ ਆਪਾਂ ਕਹਿ ਸਕਦੇ ਹਾਂ ਅਗਲੇ ਮੌਸਮ ਦੀ ਜਿਹੜੀ ਫਸਲਾਂ ਨੇ ਉਹ ਬੀਜ ਉਹ ਕਰ ਰਹੇ ਨੇ, ਤਿਆਰੀ ਕਰ ਰਹੇ ਨੇ ਉਹਨਾਂ ਦੀ। ਜੇਕਰ ਉਹਨਾਂ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ ਦੋਸਤੋ, ਜੇਕਰ ਸਵੇਰ ਦੇ ਸਮੇਂ ਸੂਰਜ ਦੀ ਚੜ੍ਹਦੀ ਧੁੱਪ ਨਿਕਲਦੀ ਹੈ ਤਾਂ 12-1 ਵਜੇ ਤੱਕ ਕੋਈ ਮੀਂਹ ਨਹੀਂ ਹੋਊਗਾ। ਜੇਕਰ ਆਲੇ ਦੁਆਲੇ ਖੱਬੇ ਸੱਜੇ ਕਿਤੇ ਵੀ ਬੱਦਲਵਾਈ ਹੁੰਦੀ ਹੈ ਤਾਂ ਉਹ 10-11 ਵਜੇ ਤੱਕ ਕਿਤੇ ਨਾ ਕਿਤੇ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਮੀਂਹ ਹੈ ਜਿਹੜਾ ਉਹ ਪਊਗੀ, ਕਿਉਂਕਿ ਇਹ ਜਿਹੜਾ ਸਿਸਟਮ ਤੁਹਾਨੂੰ ਪਹਿਲਾਂ ਅਸੀਂ ਯੂਪੀ ਐਮਪੀ ਵਾਲਾ ਦਿਖਾ ਕੇ ਹਟੇ ਹਾਂ, ਉਸ ਦੇ ਨਾਲ ਇਹ ਹਰਿਆਣੇ ਨੂੰ ਪਾਰ ਕਰਦਾ ਤਾਂ ਕੱਲ੍ਹ ਨੂੰ ਮੀਂਹ ਵੱਖ-ਵੱਖ ਖੇਤਰਾਂ ਦੇ ਵਿੱਚ, ਜਿਹੜੇ ਮਾਲਵੇ ਦੇ ਖੇਤਰ ਨੇ ਜਾਂ ਪੂਰਬੀ ਖੇਤਰ ਨੇ ਇਹਨਾਂ ਦੇ ਵਿੱਚ ਪੰਜਾਬ ਦੇ, ਇਹਨਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਣ ਦੀ ਸੰਭਾਵਨਾ ਜਾਪ ਰਹੀ ਹੈ। ਦੇਖ ਸਕਦੇ ਹੋ ਜਿਹੜੇ ਇਹ ਚੰਗੇ ਭਾਰੀ ਮੀਂਹ ਦੇ ਸਰਾਟੇ ਨੇ ਜਿਹੜੇ 24 ਘੰਟੇ ਲਗਾਤਾਰ ਇਸ ਸਮੇਂ ਵੀ ਮੀਂਹ ਜਿਹੜਾ ਯੂਪੀ ਐਮਪੀ ਦੇ ਵਿੱਚ ਪੈ ਰਿਹਾ, ਦੇਖ ਸਕਦੇ। ਇਸ ਦੇ ਨਾਲ ਦਿੱਲੀ ਦੇ ਵਿੱਚ ਵੀ ਕੱਲ੍ਹ ਨੂੰ ਮੀਂਹ ਹੈ, ਹਰਿਆਣਾ ਦੇ ਵਿੱਚ ਵੀ ਮੀਂਹ ਹੈ ਅੱਧੀ ਰਾਤ ਤੋਂ ਬਾਅਦ, ਯਾਨੀ ਕਿ ਹੁਣ ਤੋਂ ਆਪਾਂ 12 ਕੁ ਵਜੇ ਤੋਂ ਬਾਅਦ ਕਹਿ ਸਕਦੇ ਹਾਂ ਅਤੇ ਸਵੇਰ ਦੇ ਪਹਿਲੇ ਘੰਟੇ ਤੱਕ। ਉਸ ਤੋਂ ਬਾਅਦ ਇਹ ਹਰਿਆਣਾ ਨੂੰ ਪਾਰ ਕਰਕੇ ਪੰਜਾਬ ਦੇ ਖੇਤਰਾਂ ਤੱਕ ਪਹੁੰਚਣ ਦੀ ਸੰਭਾਵਨਾ ਬਣਦੀ ਹੋਈ ਨਜ਼ਰ ਆ ਰਹੀ ਹੈ। ਬਾਕੀ ਜੋ ਵੀ ਅਪਡੇਟ ਹੋਊਗੀ ਉਹ ਸਵੇਰ ਦੇ ਸਮੇਂ ਦਾ ਨਾਲ ਸਾਂਝੀ ਕਰਾਂਗੇ। ਬਾਕੀ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਜਿਹੜਾ ਦਿਨ ਦਾ ਤਾਪਮਾਨ ਆ ਉਹ 35 ਕੁ ਡਿਗਰੀ ਦੇ ਆਸ-ਪਾਸ ਦਰਜ ਕੀਤਾ ਜਾ ਰਿਹਾ। ਰਾਤ ਦੇ ਤਾਪਮਾਨ ਨੇ ਜਿਹੜੇ ਉਹ 21 ਤੋਂ ਲੈ ਕੇ 24 ਤੱਕ ਡਿਗਰੀ ਤੱਕ ਜਿਹੜੇ ਤਾਪਮਾਨ ਨੇ ਰਾਤ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਤਾਪਮਾਨ ਨੇ ਜਿਹੜੇ ਦਰਜ ਕੀਤੇ ਜਾ ਰਹੇ ਨੇ। ਹਵਾਵਾਂ ਦੀ ਗੱਲ ਕਰੀਏ ਤਾਂ ਜੇਕਰ ਪੂਰਬੀ ਹਵਾਵਾਂ ਚੱਲਦੀਆਂ ਨੇ ਸਵੇਰ ਦੇ ਸਮੇਂ ਤੱਕ ਤਾਂ ਜੋ ਮੀਂਹ ਦੀਆਂ ਕਾਰਵਾਈਆਂ ਕੱਲ੍ਹ ਨੂੰ ਫੇਰ ਵਧਣਗੀਆਂ। ਜੇਕਰ ਹਵਾਵਾਂ ਦੀ ਗਤੀ ਥੋੜ੍ਹੀ ਜਿਹੀ ਘਟਦੀ ਹੈ, ਪੱਛਮੀ ਹਵਾਵਾਂ ਦੀ ਜਾਂ ਉਹ ਆਪਾਂ ਕਹਿ ਸਕਦੇ ਹਾਂ ਦੱਖਣੀ ਹਵਾਵਾਂ ਦੀ ਗਤੀ ਬਦਲਦੀ ਰਹਿੰਦੀ ਹੈ, ਤਾਂ ਮੀਂਹ ਦੇ ਚਾਂਸ ਥੋੜ੍ਹੇ ਜਿਹੇ ਘੱਟ ਹੋਣਗੇ ਦੁਪਹਿਰ ਤੱਕ। ਬਾਕੀ ਜੋ ਵੀ ਅਪਡੇਟ ਆਊਗੀ ਸਵੇਰ ਦੇ ਸਮੇਂ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਉਹ ਸਾਂਝੀ ਕਰ ਦੇਵਾਂਗੇ। ਦੋਸਤੋ, ਜੁੜੇ ਰਹੋ Mosam Punjab TV YouTube channel ਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਰਾਤ ਨੂੰ ਕਿਹੋ ਜਿਹਾ ਰਿਹਾ ਤੇ ਕੱਲ੍ਹ ਨੂੰ ਦਿਨ ਵੇਲੇ ਕਿਹੋ ਜਿਹਾ ਰਹੂ। ਤੇ ਜੇਕਰ ਦੋਸਤੋ ਤੁਸੀਂ ਚੈਨਲ ਦੇ ਉੱਤੇ ਪਹਿਲੀ ਵਾਰੀ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਫੇਸਬੁੱਕ ਆਈਡੀ ਤੇ ਪਹਿਲੀ ਵਾਰੀ ਜੁੜੇ ਤਾਂ ਫੇਸਬੁੱਕ ਆਈਡੀ ਨੂੰ ਫੋਲੋ ਕਰ ਲਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।